ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ pride punjab TV. ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, SGPC ਦੇ ਪ੍ਰਧਾਨ ਸਰਦਾਰ Harjinder Singh Dhami ਹੋਰਾਂ ਵੱਲੋਂ ਆਪਣਾ ਅਸਤੀਫਾ ਸੌਂਪ ਦਿੱਤਾ ਗਿਆ। ਸੋ ਆਖਰ ਕੀ ਕਾਰਨ ਨੇ, ਸਾਰੀ ਗੱਲਬਾਤ ਆਪਾਂ ਕਰਾਂਗੇ। ਸਾਡੇ ਨਾਲ ਪੰਥਕ ਸ਼ਖਸੀਅਤ ਭਾਈ ਬਲਵੰਤ ਸਿੰਘ ਜੀ ਗੋਪਾਲਾ ਜੁੜ ਚੁੱਕੇ ਨੇ ਲਾਈਨ ਦੇ ਉੱਤੇ, ਆਪਾਂ ਉਹਨਾਂ ਨੂੰ ਲੈਂਦੇ ਹਾਂ ਤੇ ਫਿਰ ਗੱਲਬਾਤ ਕਰਦੇ ਹਾਂ ਆਖਰ ਮਸਲਾ ਕੀ ਬਣਿਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਮਹਾਰਾਜ।
ਭਾਈ ਸਾਹਿਬ, ਤੁਸੀਂ ਵੀ ਸੁਣ ਹੀ ਰਹੇ ਹੋਵੋਗੇ, ਇਸ ਵੇਲੇ ਚਰਚਾ ਚੱਲ ਰਹੀ ਹੈ, Harjinder Singh Dhami ਹੋਰਾਂ ਦਾ ਇੱਕ ਵੀਡੀਓ ਵੀ ਆ ਗਿਆ, ਉਹਨੂੰ ਪ੍ਰੈਸ ਕਾਨਫਰੰਸ ਕਹਿ ਲਈਏ। ਸੋ ਕਿਵੇਂ ਦੇਖਦੇ ਹੋ, ਅਚਨਚੇਤ ਪ੍ਰਧਾਨ ਸਾਹਿਬ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ? ਇਹ ਬੜਾ ਮਤਲਬ ਕਿ ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਿਹੜਾ ਹੈਗਾ ਅਹੁਦੇਦਾਰੀ ਤੋਂ ਹਟਾ ਦਿੱਤਾ ਗਿਆ, ਹੁਣ ਦੂਜੀ ਵੱਡੀ ਅਪਡੇਟ ਹੈਗੀ ਹੈ। ਸੋ ਆਖਰ ਕੀ ਕਾਰਨ ਕੀ ਬਣ ਰਹੇ ਨੇ, ਕੀ ਹੋ ਕੀ ਰਿਹਾ?
ਅਸਲ 'ਚ ਜਿਹੜਾ ਨਾ sukhbir badal
ਜੀ,
ਉਹ ਇੱਕ ਤੀਰ ਨਾਲ ਤਿੰਨ ਨਿਸ਼ਾਨੇ ਲਾ ਗਿਆ।
ਅੱਛਾ।
ਬੜੀ ਸਪਸ਼ਟ ਗੱਲ ਆ ਕਿ ਪਹਿਲੋਂ ਉਹਨੇ ਧਾਮੀ ਸਾਹਿਬ ਤੋਂ ਭਾਈ ਹਰਪ੍ਰੀਤ ਸਿੰਘ ਨੂੰ ਤਖਤ ਤੋਂ ਲਵਾ ਦਿੱਤਾ।
ਜੀ।
ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਤੇ ਧਾਮੀ ਸਾਹਿਬ ਹੁਣ ਅਸਤੀਫਾ ਦਿੰਦੇ ਆ ਕਿ ਸੱਤ ਮੈਂਬਰੀ ਕਮੇਟੀ ਜਾਂਦੀ ਰਹਿੰਦੀ ਆ।
ਜੀ।
ਉਸ ਦੇ ਨਾਲ ਹੀ ਧਾਮੀ ਸਾਹਿਬ ਦੇ ਪਾਸੇ ਹੋਣ ਦੇ ਨਾਲ ਰਘੁਜੀਤ ਸਿੰਘ ਵਿਰਕ ਦਾ ਪ੍ਰਧਾਨ ਬਣਨਾ ਬਿਲਕੁਲ ਮੁਕੰਮਲ ਲਗਭਗ ਤੈਅ ਆ।
ਜੀ।
ਉਹਦਾ ਬਿਲਕੁਲ ਖਾਸਮ ਖਾਸ ਸੁਖਬੀਰ ਸਿੰਘ ਬਾਦਲ ਦਾ ਬਣ ਜਾਊਗਾ ਪ੍ਰਧਾਨ। ਔਰ ਉਸ ਦੇ ਨਾਲ ਵੇਖਣ ਵਾਲੀਆਂ ਸਰਦਾਰ ਦਲਜੀਤ ਸਿੰਘ ਜੀ ਦੋ ਤਿੰਨ ਬੜੀਆਂ ਮੇਨ ਗੱਲਾਂ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਤਾਂ ਸ੍ਰੀ Akal Takht ਸਾਹਿਬ ਜੀ ਦਾ ਜਥੇਦਾਰ ਬਣਾਉਂਦੀ ਹੈ,
ਠੀਕ ਹੈ। ਜੀ। ਹੂੰ।
ਉਦੋਂ ਸਾਰੀਆਂ ਪੰਥਕ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਸੰਤ ਮਹਾਤਮਾ, ਮਹਾਂਪੁਰਖ, ਸਿੱਖ ਫੈਡਰੇਸ਼ਨਾਂ, ਸਾਰੇ ਪੰਥ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ। ਉੱਥੇ ਬਹੁਤ ਜ਼ਿੰਮੇਵਾਰ ਸ਼ਖਸੀਅਤਾਂ ਬੈਠਦੀਆਂ ਤੇ ਸਿੰਘ ਸਾਹਿਬ ਜੀ ਦੀ ਸ੍ਰੀ Akal Takht ਸਾਹਿਬ ਤੇ ਤਾਜਪੋਸ਼ੀ ਕੀਤੀ ਜਾਂਦੀ ਹੈ।
ਜੀ।
ਜਦੋਂ ਸ੍ਰੀ Akal Takht ਸਾਹਿਬ ਜੀ ਤੋਂ ਸਿੰਘ ਸਾਹਿਬ ਨੂੰ ਹਟਾਉਣਾ ਹੁੰਦਾ ਤੇ ਰਾਤੇ ਰਾਤ ਬਾਦਲ ਪਿੰਡ ਤੋਂ ਇੱਕ ਫੋਨ ਆ ਜਾਂਦਾ ਹੈ ਕਿ ਉੱਥੇ ਮੁੜ ਕੇ ਜਥੇਦਾਰ ਸਾਹਿਬ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਹਾਡਾ ਤਾਂ ਰਿਕਾਰਡ ਦੇ ਵਿੱਚ ਸਿੰਘ ਸਾਹਿਬ ਦੀ ਪਦਵੀ ਕੋਈ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ, ਤੁਸੀਂ ਤਾਂ ਸਾਡੇ ਕੋਲ ਮੁਲਾਜ਼ਮ ਭਰਤੀ ਹੋਏ ਸੀ ਜਾਂ ਇੱਕ ਗ੍ਰੰਥੀ ਸਿੰਘ ਦੀ ਪੋਸਟ ਤੇ ਭਰਤੀ ਹੋਏ ਸੀ, ਸਿੰਘ ਸਾਹਿਬ ਦਾ ਤਾਂ ਰੁਤਬਾ ਹੀ ਨਹੀਂ।
ਹੂੰ। ਹੂੰ। ਅੱਛਾ। ਹੂੰ।
ਫਿਰ ਉਹ ਰਾਤੇ ਰਾਤ ਜਥੇਦਾਰ ਨੂੰ ਤਖਤ ਤੋਂ ਉਤਾਰ ਦਿੱਤਾ ਜਾਂਦਾ। ਕਿ ਉਦੋਂ ਕਿਉਂ ਨਹੀਂ ਪੰਥਕ ਸੰਪਰਦਾਵਾਂ ਬੁਲਾਈਆਂ ਜਾਂਦੀਆਂ? ਉਦੋਂ ਸਿੱਖ ਸੰਪਰਦਾਵਾਂ ਦੀ, ਸਿੱਖ ਬੁੱਧੀਜੀਵੀਆਂ ਦੀ, ਹੋਰ ਪੰਥਕ ਵਿਦਵਾਨਾਂ ਦੀ ਰਾਏ ਕਿਉਂ ਨਹੀਂ ਲਈ ਜਾਂਦੀ? ਕਿਉਂ ਇਕੱਤਰਤਾ ਨਹੀਂ ਕੀਤੀ ਜਾਂਦੀ?
ਜੀ।
ਇਸ ਦੇ ਨਾਲ ਹੀ ਇਸੇ ਕਰਕੇ ਸ੍ਰੀ Akal Takht ਸਾਹਿਬ ਦੀ ਮਾਨ ਮਰਜ਼ਾਦਾ ਨੂੰ ਵੱਡੀ ਸੱਟ ਵੱਜੀ ਆ, ਉਹ ਇਹੋ ਹੀ ਵੱਜੀ ਆ।
Akal Takht ਸਾਹਿਬ ਦੀ ਹੋਂਦ ਹੀ ਕੋਈ ਨਹੀਂ ਰਹਿਣ ਦਿੱਤੀ ਇਸ ਪਰਿਵਾਰ ਨੇ।
ਠੀਕ ਹੈ। ਹੂੰ।
ਯਾਨੀ ਕਿ ਜੋ ਦਿੱਲੀ ਵਾਲਿਆਂ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਸਮਾਂ ਪਹਿਲਾਂ ਜਦੋਂ ਤਿੰਨ ਸੌ ਸਾਲਾਂ ਨਾ ਇੰਟਰਵਿਊ ਆਇਆ ਸੀ ਪ੍ਰੋਫੈਸਰ ਮਨਜੀਤ ਸਿੰਘ ਦਾ, ਮੇਰੇ ਕੋਲ ਹੈ ਮੌਜੂਦ ਆ, ਉਦੋਂ ਵੀ ਆਰ ਐਸ ਐਸ ਵਾਲੇ ਆਣ ਕੇ ਤੇ ਖਾਲਸੇ ਪੰਥ ਦੇ ਸਿਰਜਣਾ ਦਿਵਸ ਤੇ ਉੱਨੀ ਸੌ ਨੜਿਨਵੇਂ ਦੀ ਵਿਸਾਖੀ ਤੇ ਉਹਨਾਂ ਨੇ ਕੁਝ ਸ਼ਰਤਾਂ ਰੱਖੀਆਂ ਸੀ ਜਿਨ੍ਹਾਂ ਨੂੰ ਪੂਰੀ ਤਰ੍ਹਾਂ ਪ੍ਰੋਫੈਸਰ ਮਨਜੀਤ ਸਿੰਘ ਹੋਣਾ ਨੇ ਰੱਦ ਕਰ ਦਿੱਤਾ ਸੀ।
ਜੀ। ਹੂੰ।
ਉਹਨਾਂ ਦਿਨਾਂ ਦੇ ਵਿੱਚ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਹੁੰਦੇ ਸੀ।
ਠੀਕ ਹੈ।
ਉਹਨੇ ਆਖਿਆ ਜੀ ਵੀ ਇਹ ਬਿਲਕੁਲ ਪੰਥ ਦੇ ਅਨੁਕੂਲ ਨਹੀਂ, ਇਹ ਬਿਲਕੁਲ ਵੀ ਕਿਸੇ ਵੀ ਕੀਮਤ ਤੇ ਸ਼ਰਤਾਂ ਨਹੀਂ ਮੰਨੀਆਂ ਜਾਣਗੀਆਂ ਤੁਹਾਡੀਆਂ।
ਹੂੰ।
ਉਹ ਜਾਣ ਲੱਗੇ ਇੱਕ ਗੱਲ ਕਹਿ ਗਏ, ਇਹ ਗੱਲਾਂ ਪ੍ਰੋਫੈਸਰ ਮਨਜੀਤ ਸਿੰਘ ਦੀ ਜ਼ਬਾਨੀ ਨੇ ਔਰ ਵਿਦ ਖਾਸ ਪ੍ਰੂਫ ਨੇ। ਉਹ
ਜੀ।
ਉੱਥੇ ਜਾਂਦੇ ਜਾਂਦੇ ਉਹ ਕਹਿ ਕੇ ਗਏ ਕਿ ਕੋਈ ਬਾਤ ਨਹੀਂ ਸਿੰਘ ਸਾਹਿਬ ਜੀ, ਇੱਕ ਵਕਤ ਆਏਗਾ ਤੁਹਾਰੇ ਤਖਤ ਦਾ ਜਥੇਦਾਰ ਵੀ ਹਮਾਰਾ ਹੋਗਾ ਔਰ ਜੋ ਧਾਰਮਿਕ ਸ਼ਖਸੀਅਤਾਂ ਨੇ, ਧਾਰਮਿਕ ਸੰਸਥਾਵਾਂ ਦੇ ਜੋ ਮੁਖੀ ਹੈ ਉਹ ਵੀ ਸਾਡੇ ਹੋਣਗੇ।
ਹੂੰ। ਹੂੰ।
ਇਹ ਗੱਲ ਉਹ ਕਹਿ ਕੇ ਗਏ ਜਾਣ ਲੱਗੇ।
ਅੱਛਾ। ਹੂੰ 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 ਹੂੰ
ਉਹ ਵਾਕਿਆ ਹੀ ਹੂਬਹੂ ਇਨ ਬਿਨ ਉਹ ਚੀਜ਼ਾਂ ਅੱਜ ਵਾਪਰ ਰਹੀਆਂ ਨੇ ਸਿੱਖ ਕੌਮ ਦੇ ਵਿੱਚ।
ਜੀ।
ਠੀਕ ਆ, ਅੱਜ ਸਾਡੇ ਖਾਲਸਾ ਪੰਥ ਦੀ ਸਰਮੌਰ ਸੰਸਥਾ ਜਿਹਨੇ ਤਲੀਆਂ ਤੇ ਸੀਸ ਟਿਕਾ ਕੇ ਸ਼ਹਾਦਤਾਂ ਦਿੱਤੀਆਂ, ਵੱਡਾ ਇਤਿਹਾਸ ਸਿਰਜਿਆ, ਦਮਦਮੀ ਟਕਸਾਲ ਲਾ ਲਓ, ਉੱਥੇ ਅੱਜ ਕੀ ਹੋ ਰਿਹਾ?
ਜੀ। ਹੂੰ।
ਸ਼ਰੇਆਮ ਹਿੰਦੂਕਰਨ ਹੋ ਰਿਹਾ, ਉਹਦਾ ਭਗਵਾਂਕਰਨ ਕੀਤਾ ਜਾ ਰਿਹਾ।
ਹੂੰ ਹੂੰ।
ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੀ ਮਾਨ ਮਰਜ਼ਾਦਾ ਕੋਈ ਨਹੀਂ, ਇੱਕ ਫੋਨ ਤੇ ਰਾਤੋਂ ਰਾਤ ਜਥੇਦਾਰ ਨੂੰ ਉਤਾਰ ਦਿੱਤਾ ਜਾਂਦਾ। ਇਹ ਕੋਈ ਗੱਲ ਆ? ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਆ, ਕੋਈ ਖਾਲਸੇ ਪੰਥ ਨੇ ਵਿਧੀ ਵਿਧਾਨ ਬਣਾਏ, ਇਹਨਾਂ ਸਭ ਕੁਛ ਹੀ ਛਿੱਕੇ ਟੰਗ ਦਿੱਤਾ।
ਜੀ।
ਪਰ ਅੱਗੇ ਜਾ ਕੇ ਵੀਰ ਦਲਜੀਤ ਸਿੰਘ ਦੀ ਇੱਕ ਚੀਜ਼ ਆ ਰਹੀ ਆ ਹੁਣ, ਜੋ ਪਤਾ ਲੱਗਿਆ ਕਿ ਗਿਆਨੀ ਸੁਲਤਾਨ ਸਿੰਘ ਜਿਹੜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਆ, ਉਹ ਵੀ ਅਸਤੀਫਾ ਦੇਣਾ ਚਾਹੁੰਦੇ ਨੇ।
ਹੂੰ। ਹਾਂਜੀ। ਜੀ।
ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਵੀ ਅਸਤੀਫਾ ਦੇਣਾ ਚਾਹੁੰਦੇ ਨੇ।
ਹਾਂਜੀ।
ਤੇ ਇਹੋ ਕੁਛ ਤਾਂ ਬਾਦਲ ਕੇ ਚਾਹੁੰਦੇ ਨੇ।
ਹੂੰ।
ਪਰ ਜੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਅਸਤੀਫਾ ਦੇ ਜਾਂਦੇ ਆ, ਗਿਆਨੀ ਸੁਲਤਾਨ ਸਿੰਘ ਜੀ ਅਸਤੀਫਾ ਦੇ ਜਾਂਦੇ ਆ, ਤਾਂ ਇੱਕ ਇਸ ਦੇ ਨਾਲ ਹੋਰ ਵੱਡਾ ਐਕਸ਼ਨ ਹੋ ਸਕਦਾ ਹੈ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗਿਆਰਾਂ ਮੈਂਬਰੀ ਅਸੈਂਬਲੀ ਆ, ਜਿਹੜੀ ਐਗਜ਼ੈਕਟਿਵ ਆ,
ਜੀ। ਹੂੰ। ਜੀ।
ਉਹ ਸੁਣਨ ਚ ਆਇਆ ਵੀ ਉਹ ਵੀ ਅਸਤੀਫੇ ਦੇ ਸਕਦੀ ਆ। ਇਹ ਕਹਾਣੀ ਬਹੁਤ ਸੌਖੀ ਨਹੀਂ, ਬਾਦਲਾਂ ਨੂੰ ਮਹਿੰਗੀ ਪੈ ਸਕਦੀ ਆ।
ਅੱਛਾ। ਜੀ।
ਉਹ ਵੀ ਕਨਸੋਆਂ ਚੱਲ ਰਹੀਆਂ, ਕੋਈ ਕੱਲਾ ਸੁਖਬੀਰ ਜੇ ਆਪੋ ਬਣਿਆ। ਹੁਣ ਇਸ ਰਾਤ ਅੱਜ ਵਾਲੀ ਦੇ ਵਿੱਚ ਵੇਖੋ ਕੀ ਵਾਪਰ
ਹੂੰ।
ਕਿ ਉੱਥੇ ਇੱਥੇ ਵਰਤਾ ਕੇ ਵੱਡੇ ਲਾਲਚਾਂ ਦੇ ਨਾਲ ਉਹਨਾਂ ਨੂੰ ਖਰੀਦਿਆ ਜਾ ਸਕਦਾ, ਉਹਨਾਂ ਦੀਆਂ ਜ਼ਮੀਰਾਂ ਖਰੀਦੀਆਂ ਜਾ ਸਕਦੀਆਂ, ਜਾਂ ਉਹ ਗੁਰੂ ਪੰਥ ਲਈ, ਖਾਲਸੇ ਪੰਥ ਲਈ, ਖਾਲਸੇ ਪੰਥ ਦੀ ਹੋਂਦ ਹਸਤੀ ਲਈ, ਨਿਆਰੇਪਣ ਲਈ ਬਾਦਲਕਿਆਂ ਨੂੰ ਪੰਥ ਦੀ ਇਸ ਮਹਾਨ ਸੰਸਥਾ ਤੋਂ ਲਾਂਭੇ ਕਰਨ ਲਈ ਉਸ ਗੁਰ ਉਹਨਾਂ ਗੁਰਸਿੱਖਾਂ ਦੀਆਂ ਜ਼ਮੀਰਾਂ ਕੀ ਜਾਗਦੀਆਂ, ਕਿ ਉਹ ਕੋਈ ਸਟੈਂਡ ਲੈ ਸਕਣਗੇ ਅੱਜ ਦੀ ਘੜੀ ਵਿੱਚ?
ਜੀ। ਹੂੰ। ਹੂੰ ਹੂੰ ਹੂੰ
ਅੱਜ ਦੀ ਰਾਤ ਬੜੀ ਇੱਕ ਨਾ ਬਹੁਤ ਹੀ ਜਿਹਨੂੰ ਕਹਿੰਦੇ ਆ ਨਾ ਵੀ ਬੜੀ ਵੱਡੀ ਇੱਕ ਜਿਹੜੀ ਕਹਿੰਦੇ ਆ ਨਾ ਅਜਿਹੀ ਰਾਤ ਆ ਰਹੀ ਹੈ ਜਿਹਦੇ ਵਿੱਚ ਕੁਛ ਵੀ ਵਾਪਰ ਸਕਦਾ।
ਹੂੰ ਕੋਈ ਵੀ ਫੇਰ ਬਦਲ, ਕੋਈ ਕਹਿ ਲਈਏ ਵੀ ਵੱਡਾ ਫੇਰ ਬਦਲ ਹੋ ਸਕਦਾ ਅਹੁਦਿਆਂ ਨੂੰ ਲੈ ਕੇ। ਜੀ।
ਹਾਂਜੀ, ਕਿਸੇ ਬੰਨੇ ਵੀ ਕੁਛ ਹੋ ਸਕਦਾ ਜੀ, ਕਿਸੇ ਬੰਨੇ ਵੀ ਕੁਛ ਵਾਪਰ ਸਕਦਾ, ਪਰ ਜੀ
ਅੱਛਾ ਭਾਈ ਸਾਹਿਬ, ਜੀ ਭਾਈ ਸਾਹਿਬ, ਗਿਆਨੀ ਰਘਬੀਰ ਸਿੰਘ ਹੋਰੀ ਇੰਗਲੈਂਡ ਫੇਰੀ ਦੌਰਾਨ ਇੱਥੇ ਉਹਨਾਂ ਨੇ ਕੁਝ ਖਾਸ ਸਿੰਘਾਂ ਦੇ ਨਾਲ ਗੱਲਬਾਤ ਦੌਰਾਨ ਕਿਹਾ ਹੈ, ਅਸੀਂ ਵੈਸੇ ਕੋਈ ਰਿਕਾਰਡਿੰਗ ਜਾਂ ਉਹਨਾਂ ਦੀ ਵੀਡੀਓ ਜਿਹੜੀ ਪਬਲਿਕ ਨਹੀਂ ਹੋਈ, ਪਰ ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਬਾਹਰਲੇ ਸਿੱਖ ਸਾਡਾ ਸਾਥ ਦਿਓ, ਅਸੀਂ ਬਹੁਤ ਮੁਸ਼ਕਲ ਘੜੀ ਦੇ ਵਿੱਚੋਂ ਲੰਘ ਰਹੇ ਹਾਂ, ਤੁਹਾਨੂੰ ਨਹੀਂ ਪਤਾ ਵੀ ਸਾਨੂੰ ਕਿੰਨੇ ਥ੍ਰੈਟ ਜਿਹੜੇ ਆਲੇ ਦੁਆਲੇ ਮਿਲ ਰਹੇ ਆ, ਅਸੀਂ ਜਿਹੜੇ ਫੈਸਲੇ ਆ ਉਹ ਬੜੀ ਮੁਸ਼ਕਲ ਦੇ ਨਾਲ ਲੈ ਪਾ ਰਹੇ ਹਾਂ।
ਜੀ
ਸੋ ਮਤਲਬ ਕਹਿਣ ਦਾ ਵੀ ਐਡਾ ਵੱਡਾ ਥ੍ਰੈਟ ਜਥੇਦਾਰਾਂ ਨੂੰ ਵੀ ਹੈ। ਜੇ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਥ੍ਰੈਟ ਜਿਹੜੇ ਪਿਛਲੇ ਸਮੇਂ ਦੇ ਵਿੱਚ ਦਿੱਤੇ ਗਏ, ਉਹ ਉਦੋਂ ਚੰਗੇ ਸੀ ਜਦੋਂ ਕਹਿੰਦੇ ਹੁੰਦੇ ਸੀ ਵੀ akali dal ਬਾਦਲ ਨੂੰ ਵੋਟਾਂ ਪਾਓ, akali dal ਮਜ਼ਬੂਤ ਕਰੋ, ਉਦੋਂ ਤਾਂ ਕੋਈ ਗੱਲਬਾਤ ਹੋਈ ਨਹੀਂ। ਸੋ ਤੁਹਾਨੂੰ ਲੱਗਦਾ ਵੀ ਹੁਣ ਹਾਲਾਤ ਉਸ ਉਹੋ ਜਿਹੇ ਨੇ ਵੀ ਜਦੋਂ ਕਿਸੇ ਨੇ ਕੋਈ sukhbir badal ਦੇ ਖਿਲਾਫ ਗੱਲਬਾਤ ਕਰ ਦਿੱਤੀ ਤਾਂ ਉਦਣ ਹੀ ਉਹਨੂੰ ਰੁਖਸਤ ਕਰ ਦਿੱਤਾ ਜਾਂਦਾ। ਸੋ ਫਿਰ ਆਪਾਂ ਕੀ ਭਾਲਦੇ ਹਾਂ ਵੀ ਸਮਾਂ ਕਿਹੋ ਜਿਹਾ ਹੈਗਾ, ਜਿਹੜੀ ਆਪਾਂ ਇੱਕ Akal Takht ਸਾਹਿਬ ਦੀ ਪਾਵਰ ਦੀ ਗੱਲ ਕਰਦੇ ਹਾਂ, ਸੋ ਪਾਵਰ ਤਾਂ ਫਿਰ ਸਾਰੀ ਇੱਕ ਪਰਿਵਾਰ ਲੈ ਕੇ ਬੈਠਾ ਹੋਇਆ। ਤੇ ਜੇ ਦੂਜੀ ਗੱਲ ਇੱਕ ਹੋਰ ਨਾਲੋਂ ਨਾਲ ਸਵਾਲ ਮੇਰਾ ਇਹ ਵੀ ਹੈਗਾ ਵੀ ਜੇ ਆਪਾਂ ਕਹਿੰਦੇ ਹਾਂ ਵੀ ਬਾਦਲਾਂ ਦੇ ਹੱਥੋਂ ਇਹ ਪਾਵਰ ਕਢਾ ਵੀ ਲਈ ਜਾਵੇ ਤਾਂ ਕੀ ਡਾਇਰੈਕਟ ਬੀਜੇਪੀ ਕੋਲੋਂ ਇਹ ਪਾਵਰ ਚਲੀ ਜਾਏਗੀ?
ਜੀ ਮੈਨੂੰ ਸਰਦਾਰ ਸੋਹਣ ਸਿੰਘ ਦੀਆਂ ਸੀਤਲ ਦੀਆਂ ਸਤਰਾਂ ਯਾਦ ਆ ਗਈਆਂ ਜੀ।
ਜੀ।
ਉਹ ਦਿਲ ਚੀਰਵੀਆਂ ਗੱਲਾਂ ਨੇ, ਕਹਿੰਦੇ ਕੋਈ ਦੂਰ ਦੀ ਗੱਲ ਨਹੀਂ ਦੇਸ਼ ਅੰਦਰ ਕਰੇ, ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ, ਅਸੀਂ ਪੰਜਾਂ ਦਰਿਆਵਾਂ ਦੇ ਬਾਦਸ਼ਾਹ ਸਾਂ, ਤਾਜ ਤਖਤ ਕਿਰਪਾਨ ਵਾਲੇ, ਕੌਣ ਸੀ ਇਹ ਰੁਲਦੇ ਫਿਰਨਗੇ, ਆਪਣੇ ਤਖਤ ਹੀਰੇ ਹੰਢਾਣ ਵਾਲੇ ਸੀ, ਲਾਲ ਫਕੀਰਾਂ ਦੇ ਨਜ਼ਰੇ ਆਉਂਦੇ, ਤਾਕਤ ਨਿਸ਼ਾਨ ਕਿਰਪਾਨ ਵਾਲੇ। ਬੜੀ ਵੱਡੀ ਸ੍ਰੀ Akal Takht ਸਾਹਿਬ ਦੀ ਮਾਨ ਮਰਜ਼ਾਦਾ ਸੀ।
ਹੂੰ
ਬੜੀਆਂ ਵੱਡੀਆਂ ਘਾਲਣਾ ਘਾਲ ਕੇ ਖੂਨ ਡੋਲ ਕੇ ਸਿੱਖਾਂ ਨੇ ਅੱਜ ਤੋਂ ਸੌ ਸਾਲ ਪਹਿਲੋਂ ਖਾਲਸਾ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਲਿਆਂਦੀ ਸੀ।
ਜੀ।
ਸ੍ਰੀ Akal Takht ਸਾਹਿਬ ਜੋ ਜੁਗੋ ਜੁਗ ਅਟੱਲ ਹੈ, ਜੋ ਦੁਨੀਆ ਦੇ ਸ਼ਾਹੀ ਤਖਤਾਂ ਦੀ ਗੁਲਾਮੀ ਨਾ ਕਬੂਲਣ ਦਾ ਸ਼ਾਹੀ ਸੰਦੇਸ਼ ਦੇਣ ਵਾਲਾ ਇੱਕੋ ਇੱਕ ਅਕਾਲ ਦਾ ਤਖਤ ਹੈ, ਜਿਸ ਦਾ ਕਦੀ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਜਰਨੈਲ ਰਿਹਾ ਹੋਵੇ, ਜਿਸ ਨੇ ਸਿੱਖ ਬਾਦਸ਼ਾਹ ਬਣ ਲਿਆ ਹੋਵੇ, ਉਸ ਤਖਤ ਦੇ ਉੱਤੇ
ਹੂੰ ਜੀ। ਜੀ। ਹੂੰ
ਇੱਥੋਂ ਗੁਲਾਮ ਹੋ ਜਾਂਦੀਆਂ ਨੇ, ਉਹਨਾਂ ਕੌਮਾਂ ਨਾਲ ਇਹੋ ਕੁਛ ਹੀ ਵਾਪਰਦਾ।
ਜੀ।
ਅੱਜ ਸਿੱਖ ਭਾਰਤ ਵਿੱਚ ਗੁਲਾਮ ਨੇ।
ਹੂੰ।
ਅੱਜ ਜੋ ਦਿੱਲੀ ਇਸ਼ਾਰੇ ਕਰਦੀ ਆ, ਉਹਨਾਂ ਇਸ਼ਾਰਿਆਂ ਦੇ ਇਹ ਸੰਸਥਾਵਾਂ ਦੇ ਮੁਖੀ ਉਹੀ ਨਾਚ ਨੱਚਦੇ ਜਿਸ ਤਰ੍ਹਾਂ ਉਹ ਨਚਾਉਣਾ ਚਾਹੁੰਦੇ ਆ। ਸੋ ਇਹ ਬਹੁਤ ਦੁੱਖ ਦੀ ਘੜੀ ਵਿੱਚ ਪੰਥ, ਬਹੁਤ ਸੰਕਟਮਈ ਸਮੇਂ ਦੇ ਵਿੱਚ ਖਾਲਸਾ ਪੰਥ ਗੁਜ਼ਰਿਆ।
ਜੀ।
ਜੇ ਅੱਜ ਕੌਮ ਇਕੱਠੀ ਹੋਵੇ, ਸਾਡੇ ਕੌਮ ਦੇ ਬੰਦੀ ਸਿੰਘ ਲੰਬਿਆਂ ਸਮਿਆਂ ਤੋਂ ਜੇਲ੍ਹਾਂ ਵਿੱਚ ਜਵਾਨੀਆਂ ਉਹਨਾਂ ਦੀਆਂ ਲੇਖੇ ਲੱਗ ਗਈਆਂ ਨਵਿਆਂ ਨੌਜਵਾਨਾਂ ਤੇ ਚੱਕ ਚੱਕ ਕੇ ਕੇਸ ਪਾ ਕੇ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ 'ਚ ਸੁੱਟ ਦੇਣਾ।
ਜੀ। ਹੂੰ।
ਜੇ ਕੋਈ ਮਾੜੀ ਜਿਹੀ ਸਿੱਖ ਸਿਧਾਂਤਾਂ ਦੀ ਗੱਲ ਕਰਦਾ, ਉਹਨੂੰ ਥ੍ਰੈਟ ਕਰਦੇ ਨੇ।
ਜੀ।
ਭਾਈ ਸਿੰਘ ਸਾਹਿਬ Akal Takht ਸਾਹਿਬ ਦੇ ਜਥੇਦਾਰ ਵਰਗ, ਕੌਮ ਦੇ ਜਥੇਦਾਰ ਨੂੰ ਜੇ ਥ੍ਰੈਟ ਆ ਸਕਦੇ ਆ, ਤੁਸੀਂ ਵੇਖੋ ਸਾਡੇ ਵਰਗੇ ਇਨਸਾਨਾਂ ਦਾ ਕੀ ਹੋਵੇਗਾ।
ਹੂੰ।
ਮੈਂ ਕੱਲ੍ਹ ਤੱਕ ਬੋਲਦਾ ਰਿਹਾ, ਅੱਜ ਵੀ ਬੋਲਿਆ, ਕੱਲ੍ਹ ਵੀ ਬੋਲਿਆ ਕਿ ਸਿੱਖਾਂ ਦੀ ਮਾਂ ਮਹਾਨ ਕੌਮ ਦੀ ਸੰਸਥਾ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਜਿਸ ਸੰਤ ਬਾਬਾ ਕਿਰਪਾਲ ਸਿੰਘ ਦੀ ਗੱਲ ਆਪਣੇ ਜਾਵਾਂ, ਜਿਸ ਤਰ੍ਹਾਂ ਦੀ ਕਿਸਾਨ ਦੇ ਮੁਖੀ ਦੇ ਬਾਬਾ ਦੀਪ ਸਿੰਘ ਪਹਿਲੇ ਮੁਖੀ ਬਣੇ ਹੋਣ, ਤੇ ਜੇ ਉਹਨਾਂ ਦੀ ਅਸੀਂ ਗੱਲ ਕੀਤੀ ਆ ਵੀ ਹਿੰਦੂ ਰੀਤੀ ਰਿਵਾਜਾਂ ਵੱਲ ਨਾ ਤੁਰਿਆ ਜਾਵੇ ਸੰਸਥਾ ਦਾ ਇਹ ਸਾਰਾ ਕੁਛ, ਤੇ ਉੱਥੋਂ ਵੀ ਸਾਨੂੰ ਥ੍ਰੈਟ ਆਉਂਦੇ।
ਜੀ। ਜੀ। ਹੂੰ।
ਜੇ ਜੇ ਮੇਰੇ ਵਰਗੇ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵਰਗੇ ਜਥੇਦਾਰਾਂ ਨੂੰ ਆਉਣ ਲੱਗ ਪਏ, ਇਸ ਕੌਮ ਦਾ ਬਣੇਗਾ ਕੀ? ਜੋ ਦਿੱਲੀ ਕਰਦੀ ਆ, ਦਿੱਲੀ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੀ ਖਾਲਸੇ ਪੰਥ ਨੂੰ, ਇਹਦੀਆਂ ਰਹੁ ਰੀਤਾਂ ਨੂੰ ਤੋੜਨਾ ਚਾਹੁੰਦੀ ਆ।
ਹੂੰ। ਜੀ।
ਪਰ ਮੈਂ ਸਿੱਖ ਕੌਮ ਨੂੰ ਸੁਨੇਹਾ ਦੇਣਾ, ਖਾਲਸਾ ਪੰਥ ਸੁਚੇਤ ਹੋਵੇ, ਕੌਮ ਲਾ ਆਪਣੀ ਲੱਕ ਬੰਨ੍ਹ ਕੇ ਮੈਦਾਨ 'ਚ ਮਰਜੀਵੜੇ ਆਉਣ ਔਰ ਇਹਨਾਂ ਬਾਦਲਾਂ ਦੀ ਧੌਣ ਤੇ ਗੋਡਾ ਰੱਖ ਕੇ ਇਹਨਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸੇ ਪੰਥ ਦੀ ਸੰਸਥਾ ਆਜ਼ਾਦ ਕਰਾਈ ਜਾਵੇ।
ਜੀ।
ਕੌਮੀ ਯੋਧੇ, ਜੇ ਸਾਡੀ ਸੰਸਥਾ ਆਜ਼ਾਦ ਹੋ ਜਾਂਦੀ ਸ਼੍ਰੋਮਣੀ ਕਮੇਟੀ, ਸਾਡਾ ਸ੍ਰੀ Akal Takht ਸਾਹਿਬ ਆਜ਼ਾਦ ਹੋ ਜਾਵੇਗਾ। ਜੇ ਸ੍ਰੀ Akal Takht ਸਾਹਿਬ ਆਜ਼ਾਦ ਹੁੰਦਾ ਤੇ ਸਿੱਖ ਕੌਮ ਆਜ਼ਾਦ ਹੋ ਜਾਂਦੀ ਆ।
ਹੂੰ।
ਸਮੁੱਚਾ ਖਾਲਸਾ ਪੰਥ ਸ੍ਰੀ Akal Takht ਸਾਹਿਬ ਦੇ ਝੂਲਦੇ ਦੋ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਨਹੀਂ ਜਥੇਦਾਰ ਦੀ ਅਗਵਾਈ ਕਰਦੇ ਅਸੀਂ ਆਪਦੀ ਕੌਮ ਦੇ ਬੰਦੀ ਸਿੰਘ ਵੀ ਰਿਹਾ ਕਰਾ ਸਕਦੇ ਹਾਂ, ਕੌਮ ਦੇ ਵੱਡੇ ਫੈਸਲੇ ਵੀ ਕਰ ਸਕਦੇ ਹਾਂ, ਸਿੱਖ ਕੌਮ ਦੀ ਆਜ਼ਾਦੀ ਦੀ ਜੰਗ ਵੀ ਛੇੜ ਸਕਦੇ ਹਾਂ, ਬਹੁਤ ਕੁਛ ਹੋ ਸਕਦਾ। ਪਰ ਜਿੰਨਾ ਚਿਰ ਸਾਡੀ ਧਰਮ ਦੀ ਸੰਸਥਾ ਤਖਤ ਸਾਹਿਬ ਇਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ, ਜਿਹੜੇ ਲੋਕ ਜਿਸ ਤਰ੍ਹਾਂ ਦਿੱਲੀ ਨਚਾਉਂਦੀ ਉਸ ਤਰ੍ਹਾਂ ਨੱਚਦੇ ਆ, ਓਨਾ ਚਿਰ ਸਾਰਾ ਕੁਛ ਹੀ ਖਾਲਸੇ ਪੰਥ ਦਾ ਜਿਹੜਾ ਆ ਉਹ ਰੁੜਦਾ ਨਜ਼ਰ ਆਉਂਦਾ। ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਹਰਗੋਬਿੰਦ ਸਾਹਿਬ ਕਲਗੀਧਰ ਦਸ਼ਮੇਸ਼ ਪਿਤਾ ਖਾਲਸਾ ਪੰਥ ਦੇ ਰਖਵਾਲੇ ਨੇ, ਜਿਨ੍ਹਾਂ ਨੇ ਪੰਥ ਦੀ ਸਿਰਜਣਾ ਕੀਤੀ ਹੈ। ਸਤਿਗੁਰੂ ਮਿਹਰ ਕਰਨ ਖਾਲਸਾ ਪੰਥ ਦੀ ਚੜ੍ਹਦੀ ਕਲਾ ਹੋ ਸਕੇ, ਪਰ ਜੋ ਹਾਲਾਤ ਨੇ ਉਹਨਾਂ ਮੁਤਾਬਕ ਤੇ ਬਹੁਤ ਔਖਾ ਸਮਾਂ ਜਿਹੜਾ ਸਿੱਖ ਕੌਮ ਦਾ ਬਤੀਤ ਹੋ ਰਿਹਾ ਜੀ।
ਜੀ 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 ਬਿਲਕੁਲ ਆਸ ਕਰਦੇ ਹਾਂ ਕੁਛ ਚੰਗਾ ਹੋਵੇ ਸਿੱਖ ਕੌਮ ਦੇ ਲਈ, ਪੰਥ ਦੇ ਲਈ, ਕੋਈ ਚੰਗੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਣ, ਇਸ ਦੀ ਆਸ ਕਰਦੇ ਹਾਂ। ਭਾਈ ਸਾਹਿਬ, ਬਹੁਤ ਧੰਨਵਾਦ ਕਰਦਾ ਮੈਂ ਤੁਹਾਡਾ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।